ਦੋਸਤੋ, ਤੁਹਾਨੂੰ ਪਤਾ ਹੈ ਕਿ ਅੰਧ ਵਿਸ਼ਵਾਸ ਅਨਪੜ੍ਹ ਅਤੇ ਅੰਨ੍ਹਾ ਹੁੰਦਾ, ਜਿਸ ਦਾ ਕੋਈ ਸਿਰ ਪੈਰ ਨਹੀਂ ਹੁੰਦਾ ਅਤੇ ਨਾ ਹੀ ਇਸ 'ਤੇ ਕਿਸੇ ਪੜ੍ਹਾਈ, ਗਿਆਨ ਜਾਂ ਤਰਕ ਦਾ ਅਸਰ ਹੁੰਦਾ। ਇਹ ਕੁਦਰਤੀ ਨਜ਼ਾਰਾ ਕੈਨੇਡਾ ਦੇ ਹੈਮਿਲਟਨ ਸ਼ਹਿਰ ਦੇ ਨੇੜੇ ਪਹਾੜੀ 'ਤੇ ਬਣਿਆ ਹੋਇਆ ਹੈ, ਜਿਸ ਨੂੰ ਡੈਵਿਲਜ਼ ਪੰਚ, ਸ਼ੈਤਾਨ ਦੇ ਘਸੁੰਨ ਨਾਲ ਬਣਿਆ ਹੋਇਆ ਕਿਹਾ ਜਾਂਦਾ ਹੈ। ਉੱਥੋਂ ਦੇ ਲੋਕਾਂ ਦੀ ਧਾਰਨਾ ਹੈ ਕਿ ਇਸ ਨੂੰ ਖੁਦਾ ਨੇ ਆਪ ਬਣਾਇਆ, ਪਰ ਖੁਦਾ ਨੇ ਇਸ ਦਾ ਸਿਹਰਾ ਆਪਣੇ ਨਾਂ ਨਾਲ ਜੋੜਨ ਦੀ ਥਾਂ ਇੱਥੋਂ ਦੇ ਇੱਕ ਸ਼ੈਤਾਨ ਨਾਲ ਜੋੜ ਦਿੱਤਾ। ਕੁਝ ਕਹਿੰਦੇ ਨੇ ਕਿ ਇੱਥੇ ਰਹਿ ਰਹੇ ਦੇਵਤੇ ਨੂੰ ਇੱਕ ਸ਼ੈਤਾਨ ਇਸ ਥਾਂ 'ਤੇ ਘਸੁੰਨ ਮਾਰ ਕੇ ਪੱਥਰ, ਮਿੱਟੀ ਪੁੱਟ ਕੇ ਦੇਵਤੇ 'ਤੇ ਸੁੱਟ ਕੇ ਪਰੇਸ਼ਾਨ ਕਰਦਾ ਰਿਹਾ। ਉਹ ਸ਼ੈਤਾਨ ਅੱਜ ਵੀ ਇੱਥੇ ਰਹਿੰਦਾ ਹੈ। ਚਲੋ, ਅੰਧ ਵਿਸ਼ਵਾਸ, ਵਹਿਮਾਂ ਭਰਮਾਂ ਅਤੇ ਸ਼ੈਤਾਨਾਂ ਦੀ ਤਾਂ ਅੱਜ ਵੀ ਸੰਸਾਰ ਵਿੱਚ ਕੋਈ ਕਮੀ ਨਹੀਂ, ਪਰ ਤੁਸੀਂ ਕੁਦਰਤੀ ਖੂਹ ਵਿੱਚ ਡਿੱਗ ਰਹੇ ਇਸ ਝਰਨੇ ਦੇ ਨਜ਼ਾਰੇ ਦਾ ਆਨੰਦ ਮਾਣੋ।